ਰਾਏ ਬੁਲਾਰ ਨੂੰ ਇਹ ਗੱਲ ਸਮਝ ਲੱਗ ਗਈ ਸੀ ਵੀ ਇਹ ਨਾਨਕ ਨਿਰੰਕਾਰ ਆ ਤੇ ਸਾਡਾ ਜੀਵਨ ਇਸ ਸੰਸਾਰ ਤੇ ਕੇਵਲ ਸਫਲ ਹੋਣ ਵਾਸਤੇ ਆਇਆ ਵਾ, ਧਨ ਵਾਸਤੇ ਨਹੀਂ ਆਇਆ। ਸਾਧ ਸੰਗਤ ਜੀ, ਇੱਥੇ ਨਵਾਬ ਨੇ ਵੀ ਸਾਰੇ ਯਤਨ ਕੀਤੇ, ਪਰ ਸਤਿਗੁਰੂ ਜੀ ਨੇ ਕਿਹਾ ਨਹੀਂ ਵੀ ਹੁਣ ਨਹੀਂ, ਹੁਣ ਤੁਸੀਂ ਸਾਡਾ ਹਿਸਾਬ ਕਿਤਾਬ ਲੇਖਾ ਜੋਖਾ ਪੂਰਾ ਕਰ ਲਓ। ਅੱਜ ਵੀ ਉੱਥੇ ਜਦੋਂ ਜਾਈਏ, ਦਰਸ਼ਨ ਕਰੀਏ ਸੁਲਤਾਨਪੁਰ ਲੋਧੀ ਦੇ ਉਸ ਹੱਟ, ਗੁਰਦੁਆਰਾ ਹੱਟ ਸਾਹਿਬ ਦੇ, ਜਿੱਥੇ ਸਤਿਗੁਰੂ ਜੀ ਬੈਠ ਕੇ ਮੋਦੀ ਖਾਨਾ ਜਿਹੜਾ ਚਲਾਉਂਦੇ ਸਨ, ਉੱਥੇ ਸਾਧ ਸੰਗਤ ਜੀ ਇਹ ਲਿਖਤ ਲਿਖੀ ਹੋਈ ਹੈ, ਜਿੱਥੇ ਹਿਸਾਬ ਕੀਤਾ ਗਿਆ ਸੀ, ਜਿਹੜੀ ਕੋਤਵਾਲੀ ਸੀ ਉਸ ਸਮੇਂ ਬੁਲਾ ਕੇ ਹਿਸਾਬ ਲੇਖਾ ਪੁੱਛਦੇ ਸਨ, ਉੱਥੇ ਇਹ ਗੱਲ ਲਿਖੀ ਹੋਈ ਹੈ, 600 ਕੇ ਕੁਝ ਰੁਪਈਏ ਜਿਹੜੇ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਵੱਲ ਵਾਧੇ ਨੇ ਦੌਲਤ ਖਾਂ ਵੱਲ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਲੈਣੇ ਨੇ ਦੌਲਤ ਖਾਨ ਦੇ ਕੋਲੋਂ। ਉਹ ਲਿਖਤ ਉੱਤੇ ਲਿਖੀ, ਉਹ ਵੱਟੇ ਅੱਜ ਵੀ ਉੱਥੇ ਪਏ ਨੇ, ਦਰਸ਼ਨ ਕਰਦੇ ਹਾਂ ਆਪਾਂ। ਇੱਥੇ ਹੀ ਗੁਰਮੁਖ ਪਿਆਰਿਓ ਕਾਜੀ ਜਿਹੜਾ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਇਹ ਜਿਹੜੇ ਸਰਬ ਸਾਂਝੀ ਵਾਲਤਾ ਦਾ ਉਪਦੇਸ਼ ਦੇ ਰਹੇ ਨੇ, ਨਾ ਕੋ ਹਿੰਦੂ ਨਾ ਮੁਸਲਮਾਨ, ਅੱਲਾ ਜੀ ਕੈ ਪਿੰਡ ਪ੍ਰਾਣ। ਕਹਿੰਦੇ ਕੋਈ ਹਿੰਦੂ ਨਹੀਂ, ਕੋਈ ਮੁਸਲਮਾਨ ਨਹੀਂ, ਬਸ ਇਨਸਾਨੀਅਤ ਚਾਹੀਦੀ ਹੈ, ਇਨਸਾਨੀਅਤ ਚਾਹੀਦੀ ਹੈ। ਸਤਿਗੁਰੂ ਨੇ ਕਿਹਾ ਸੀ ਨਾ, ਭਾਈ ਗੁਰਦਾਸ ਜੀ ਨੇ ਵਾਰ ਵਿੱਚ ਲਿਖਿਆ ਕਿ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਵੀ ਜੇ ਸ਼ੁਭ ਅਮਲ ਨਹੀਂ ਹੈ ਤਾਂ ਦੋਵਾਂ ਨੂੰ ਰੋਣਾ ਹੀ ਪਵੇਗਾ, ਆਖਰਕਾਰ ਦੁੱਖ ਝੱਲਣਾ ਹੀ ਪਵੇਗਾ। ਇੱਥੇ ਤੇ ਸ਼ੁਭ ਅਮਲਾਂ ਦੇ ਨਿਬੇੜੇ ਹੋਣੇ ਆ, ਨਾ ਕਿ ਮੁਸਲਮਾਨ ਹੋਣ ਦੇ, ਨਾ ਸਿੱਖ ਹੋਣ ਦੇ ਜਾਂ ਹਿੰਦੂ ਹੋਣ ਦੇ, ਨਾ। ਇੱਥੇ ਅਮਲ ਚਾਹੀਦੀ ਆ। ਸ਼ੁਭ ਅਮਲ ਕੋਈ ਵੀ ਕਰ ਲਵੇ, ਚੰਗਾ ਕਰਮ ਕੋਈ ਵੀ ਕਰੇਗਾ, ਉਹ ਚੰਗੇ 'ਚ ਲਿਖਿਆ ਜਾਣਾ, ਉਹਦੇ ਧਰਮ ਦਾ ਕੋਈ ਲੇਖਾ ਜੋਖਾ ਹੀ ਨਹੀਂ ਹੈ। ਕਾਜੀ ਸਾਹਿਬ ਨੇ ਕਿਹਾ ਜੇ ਤੁਸੀਂ ਸਭਨਾਂ ਨੂੰ ਬਰਾਬਰ ਮੰਨਦੇ ਹੋ, ਸਭ ਨੂੰ ਬਰਾਬਰ ਕਹਿੰਦੇ, ਤੇ ਆਓ ਚੱਲੀਏ ਫਿਰ ਸਾਡੇ ਨਾਲ ਨਮਾਜ਼ ਪੜ੍ਹੋ, ਨਮਾਜ਼ ਪੜ੍ਹੋ। ਹੁਣ ਜਦੋਂ ਨਮਾਜ਼ ਪੜ੍ਹਨ ਵਾਸਤੇ ਜਾਣਾ ਸੀਗਾ ਤੇ ਨਾਲ ਦੌਲਤ ਖਾਨ ਵੀ, ਨਵਾਬ ਨੂੰ ਵੀ ਬੁਲਾ ਲਿਆ ਗਿਆ। ਉਹ ਵੀ ਨਮਾਜ਼ ਪੜ੍ਹਨ ਉਸੇ ਸਮੇਂ ਜਾਂਦਾ ਸੀ। ਕਹਿੰਦੇ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਇਹ ਪ੍ਰਚਾਰ ਕੀਤਾ ਵਾ ਕਿ ਸਾਰੇ ਬਰਾਬਰ ਆ ਜੀ, ਤੇ ਜੇ ਬਰਾਬਰ ਆ ਤੇ ਇਹ ਤੇ ਸਨਾਤਨ ਮਤ ਦੇ ਨਾਲ, ਹਿੰਦੂ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ, ਇਹ ਆਉਣ ਫਿਰ ਨਮਾਜ਼ ਪੜ੍ਹਨ। ਜਦੋਂ ਇਹ ਗੱਲ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪ੍ਰਵਾਨ ਕਰ ਲਈ, ਨਵਾਬ ਵੀ ਤੁਰ ਪਿਆ, ਕਾਜੀ ਵੀ ਤੁਰ ਪਿਆ। ਤੇ ਕਈ ਵਾਰੀ ਹੁੰਦਾ ਜਦੋਂ ਧਰਮ ਦੇ ਕਾਰਜ ਵੱਲ ਤੁਰੀਏ ਨਾ, ਤੇ ਕੋਈ ਗੱਲ ਹੀ ਇਹੋ ਜਿਹੀ ਕੰਨ 'ਚ ਪੈ ਜਾਂਦੀ ਹੈ ਤੇ ਫਿਰ ਧਿਆਨ ਉੱਥੇ ਟਿਕ ਜਾਂਦਾ ਹੈ। ਉਹ ਕਹਿੰਦੇ ਵੀ ਜਦੋਂ ਨਵਾਬ ਤੁਰਿਆ ਨਾ, ਤੇ ਉਹਦੇ ਅਹਿਲਕਾਰ ਨੇ ਕਿਹਾ ਜੀ ਉਹ ਨਵਾਬ ਸਾਹਿਬ, ਆਪਾਂ ਕਾਬਲ ਘੋੜੇ ਖਰੀਦਣ ਜਾਣਾ ਸੀਗਾ, ਤੇ ਉਹਨੇ ਉਹਨੂੰ ਕਿਹਾ ਵੀ ਰੁਕ ਜਾ, ਕੋਈ ਗੱਲ ਨਹੀਂ, ਪਹਿਲਾਂ ਮੈਂ ਜਿਹੜਾ ਕੰਮ ਕਰਨ ਚੱਲਿਆ ਉਹ ਕਰ ਆਵਾਂ। ਇੱਦਾਂ ਹੀ ਕਾਜੀ ਦੇ ਕੰਨ 'ਚ ਵੀ ਆਵਾਜ਼ ਪੈ ਗਈ ਕਿ ਕਾਜੀ ਸਾਹਿਬ, ਉਹ ਘੜੇ ਘਰ ਦੇ ਵਿੱਚ ਕਿਹੜੀ ਘੋੜੀ ਸੂਈ ਆ ਵੀ ਉਹ ਵਛੇਰੀ ਠੀਕ ਠਾਕ ਆ? ਉਹ ਧਿਆਨ ਚਲ ਗਿਆ ਵੀ ਉਹ ਤੇ ਮੈਂ ਅੱਜ ਬੰਨ੍ਹ ਕੇ ਨਹੀਂ ਆਇਆ, ਖੁੱਲ੍ਹੀ ਆ, ਭੱਜੀ ਫਿਰਦੀ ਸੀਗੀ। ਹੁਣ ਨਵਾਬ ਗੁਰੂ ਨਾਨਕ ਦੇਵ ਜੀ ਮਹਾਰਾਜ ਨਾਲ ਤੁਰੇ ਕਿੱਧਰ ਜਾ ਰਹੇ ਨੇ? ਨਮਾਜ਼ ਪੜ੍ਹਨ ਵਾਸਤੇ। ਜਦੋਂ ਤੋਂ ਕਈ ਵਾਰੀ ਅਸੀਂ ਤੁਰਦੇ ਹਾਂ ਨਾ ਕਾਰਜ ਵਾਸਤੇ ਤੇ ਦਿਮਾਗ ਦੇ ਵਿੱਚ ਕੋਈ ਗੱਲ ਪੈ ਜਾਵੇ ਤੇ ਉਹ ਫਿਰ ਟਿਕ ਜਾਂਦੀ ਹੈ, ਉਹ ਉੱਥੇ ਹੀ ਦਿਮਾਗ ਘੁੰਮੀ ਜਾਂਦਾ ਹੈ ਉਸੇ ਗੱਲ ਦੇ ਉੱਪਰ ਹੀ। ਜਿੰਨਾ ਮਰਜ਼ੀ ਯਤਨ ਕਰ ਲਓ ਤੁਸੀਂ। ਮੰਨ ਲਓ ਮੈਂ ਆਪਣੇ ਕਮਰੇ 'ਚ ਇੱਥੇ ਤੱਕ ਆਇਆ ਨਾ, ਜੇ ਕੋਈ ਦਿਮਾਗ 'ਚ ਗੱਲ ਪੈ ਗਈ ਹੈ, ਮੈਂ ਇੱਥੇ ਜਿੰਨੀ ਮਰਜ਼ੀ ਕਿਤੇ ਕਰੀ ਜਾਵਾਂ, ਪਰ ਉਹ ਦਿਮਾਗ 'ਚ ਘੁੰਮੀ ਜਾਏਗੀ ਗੱਲ, ਐਟੋਮੈਟਿਕ ਘੁੰਮੀ ਜਾਏਗੀ। ਉਹ ਹੋਇਆ ਹੀ ਇਸ ਤਰ੍ਹਾਂ ਕਿ ਉਹ ਜਾ ਕੇ ਬੈਠ ਗਏ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਸਾਡੇ ਨਾਲ ਨਮਾਜ਼ ਪੜ੍ਹੋਗੇ? ਕਹਿੰਦੇ ਪੜ੍ਹਾਂਗੇ। ਬਾਹਰ ਦੁਨੀਆ ਇਕੱਠੀ ਹੋ ਗਈ ਕਿ ਵੀ ਅੱਜ ਨਾਨਕ ਨੂੰ ਕਾਜੀ ਸਾਹਿਬ ਨੇ ਮੁਸਲਮਾਨ ਬਣਾ ਲੈਣਾ। ਜੇ ਨਮਾਜ਼ ਪੜ੍ਹੀ ਪੜ੍ਹਾਤੀ ਤੇ ਸਮਝ ਲਓ ਮੁਸਲਮਾਨ ਬਣ ਗਏ, ਵੀ ਅੱਜ ਤੋਂ ਬਾਅਦ ਨਾਨਕ ਮੁਸਲਮਾਨ ਹੋ ਗਿਆ, ਇਸਲਾਮ ਕਬੂਲ ਕਰ ਲਿਆ ਇਹਨਾਂ ਨੇ। ਦੁਨੀਆ ਇਕੱਠੀ ਹੋ ਗਈ ਵੇਖਣ ਵਾਸਤੇ ਵੀ ਆਹ ਕੀ ਬਣਿਆ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਗਏ ਨੇ, ਕਾਜੀ ਨੇ ਉਹ ਆਪਣੀ ਅਜ਼ਾਨ ਦੇਣਾ ਕੀਤੀ। ਅਜ਼ਾਨ ਦਾ ਮਤਲਬ ਹੁੰਦਾ ਉੱਚੀ ਆਵਾਜ਼ ਦੇਣਾ, ਵੀ ਨਮਾਜ਼ ਦਾ ਸਮਾਂ ਹੋ ਗਿਆ ਤੇ ਆਓ। ਅੱਲਾਹੁ ਅਕਬਰ ਜਿਹੜੀ ਆਵਾਜ਼ ਆਉਂਦੀ ਹੈ ਨਾ, ਕਈ ਵਾਰ ਮਸੀਤ 'ਚੋਂ ਆਪਾਂ ਸੁਣਦੇ ਹਾਂ, ਉਹ ਹੈ ਕਿ ਵੀ ਅੱਲਾ ਦੀ ਬੰਦਗੀ ਕਰਨ ਦਾ ਟਾਈਮ ਹੋ ਗਿਆ, ਤੁਸੀਂ ਵੀ ਮਸਜਿਦ ਦੇ ਵਿੱਚ ਪਹੁੰਚਣਾ ਕਰੋ ਤੇ ਜਾਂ ਜਿੱਥੇ ਵੀ ਹੈਗੇ ਹੋ ਆਪਣੀ ਨਮਾਜ਼ ਅਦਾ ਕਰਨੀ ਕਰੋ। ਕਾਜੀ ਵੀ ਲੱਗ ਪਿਆ ਨਮਾਜ਼ ਅਦਾ ਕਰਨ, ਨਵਾਬ ਵੀ ਲੱਗ ਪਿਆ, ਪਰ ਨਾਲ ਨਾਲ ਟੀਰੀ ਜਿਹੀ ਅੱਖ ਦੇ ਨਾਲ ਗੁਰੂ ਨਾਨਕ ਦੇਵ ਜੀ ਵੱਲ ਨੂੰ ਵੀ ਦੇਖੀ ਜਾਂਦੇ ਨੇ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਖੜ੍ਹੇ ਨੇ। ਹੁਣ ਨਾਲੇ ਉਹ ਨਮਾਜ਼ ਪੜ੍ਹੀ ਜਾਣ, ਨਾਲੇ ਟੀਰੀ ਜਿਹੀ ਅੱਖ ਨਾਲ ਖੋਲ੍ਹ ਕੇ ਅੱਖਾਂ ਉੱਧਰ ਗੁਰੂ ਨਾਨਕ ਦੇਵ ਜੀ ਨੂੰ ਵੇਖੀ ਜਾਣ ਵੀ ਇਹ ਕਰਦੇ ਪਏ ਕਿ ਸਾਡੇ ਵਾਂਗੂ ਜਿੰਨੇ ਅਸੀਂ ਸਜਦਾ ਕਰਦੇ ਪਏ ਹਾਂ, ਆਹੀ ਜੋ ਤਰੀਕਾ ਢੰਗ ਤਰੀਕਾ ਹੈ ਨਮਾਜ਼ ਦਾ, ਬਹਿ ਕੇ ਕਰਨਾ, ਹੱਥ ਖੜ੍ਹੇ ਕਰਨੇ, ਜੋ ਵੀ ਉਹ ਕਰਦੇ ਪਏ। ਗੁਰੂ ਨਾਨਕ ਦੇਵ ਜੀ ਆਰਾਮ ਨਾਲ ਖੜ੍ਹੇ ਹੋਏ ਨੇ। ਉਹ ਜਦੋਂ ਨਮਾਜ਼ ਖਤਮ ਹੋ ਤੇ ਚਾਹੁੰਦੇ ਸੀ ਵੀ ਕਿਹੜਾ ਟਾਈਮ ਹੋਵੇ ਨਮਾਜ਼ ਖਤਮ ਹੋਵੇ ਤੇ ਨਾਨਕ ਨੂੰ ਪੁੱਛੀਏ ਜਰਾ, ਇਹਦੇ ਨਾਲ ਗੱਲ ਕਰਦੇ ਆ। ਨਮਾਜ਼ ਖਤਮ ਹੋਈ, ਖਤਮ ਹੁੰਦਿਆਂ ਸਾਰ ਹੀ ਕਾਜੀ ਸਾਹਿਬ ਗਏ, ਕਿਉਂਕਿ ਧਰਮੀ ਨੇ ਨਾ, ਹੁਣ ਕਾਜੀ ਦਾ ਪਹਿਲਾ ਫਰਜ਼ ਆ। ਕਾਜੀ ਗਿਆ ਕੋਲ ਗੁਰੂ ਨਾਨਕ ਦੇਵ ਜੀ ਮਹਾਰਾਜ, ਕਹਿੰਦੇ ਫਿਰ ਉਹੀ ਗੱਲ ਕਰ ਛੱਡੀ ਨਾ ਤੁਸੀਂ, ਤੇ ਗੱਲਾਂ ਹੀ ਕੀਤੀਆਂ ਨਾ ਵੀ ਮੈਂ ਸਾਰਿਆਂ ਨੂੰ ਬਰਾਬਰ ਸਮਝਦਾ, ਤੁਹਾਨੂੰ ਨਮਾਜ਼ ਤੇ ਤੁਸੀਂ ਪੜ੍ਹੀ ਨਹੀਂ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਵੀ ਤੁਸੀਂ ਕਿਉਂ ਗੁੱਸਾ ਹੁੰਦੇ ਹੋ, ਵੀ ਤੁਸੀਂ ਕਿਹਾ ਵੀ ਸਾਡੇ ਨਾਲ ਨਮਾਜ਼ ਪੜ੍ਹੋਗੇ, ਅਸੀਂ ਤੁਹਾਡੇ ਨਾਲ ਨਮਾਜ਼ ਪੜ੍ਹਨ ਆਏ ਹਾਂ, ਤੇ ਸਾਡੇ ਨਾਲ ਪੜ੍ਹੀ ਕਿਉਂ ਨਹੀਂ?
ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਵੈਸੇ ਉਹਨੂੰ ਇੱਕ ਗੱਲ ਸਮਝਾਉਣਾ ਚਾਹੁੰਦੇ ਨੇ, ਕਾਜੀ ਜੀ ਤੁਸੀਂ ਹੈਗੇ ਹੋ ਧਰਮੀ, ਤੇ ਧਰਮੀ ਬੰਦਾ ਜੇ ਇੱਦਾਂ ਕਰੇ ਨਾ ਤੇ ਫਿਰ ਗੱਲ ਠੀਕ ਜਿਹੀ ਨਹੀਂ ਲੱਗਦੀ ਵੀ ਤੁਸੀਂ ਇਹ ਪਰਦਾ ਰਹਿਣ ਦਿਓ। ਤੇ ਹੋਰ ਕੋਈ ਹੁੰਦਾ ਤੇ ਮੈਂ ਉਸੇ ਟਾਈਮ ਹੀ ਕਹਿ ਦੇਣਾ ਸੀ ਵੀ ਤੁਸੀਂ ਤੇ ਆਪ ਤੇ ਪੜ੍ਹੀ ਨਹੀਂ, ਮੈਨੂੰ ਕੀ ਪੜ੍ਹਾਉਣਾ। ਪਰ ਕਾਜੀ ਕਿੱਥੋਂ ਟਲੇ ਹੁਣ, ਉਹਨੂੰ ਵੀ ਗਿਆਨ ਸੀਗਾ। ਕਾਜੀ ਕਹਿੰਦਾ ਜੀ ਤੁਸੀਂ ਦੱਸਣਾ ਕਰੋ। ਸਤਿਗੁਰੂ ਨੇ ਫਿਰ ਇੱਕੋ ਹੀ ਗੱਲ ਕਹੀ ਜਿਹੜੀ ਇੱਥੇ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ, ਏ ਮਨ ਹਰਿ ਜੀ ਧਿਆਏ ਤੂੰ ਇੱਕ ਮਨ ਇੱਕ ਚਿੱਤ ਪਾਏ। ਕਾਜੀ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਜੀ ਕਾਜੀ ਸਾਹਿਬ ਮਾਫ ਕਰਿਓ, ਮੈਨੂੰ ਦੱਸਿਓ ਤੁਸੀਂ ਪੜ੍ਹੀ ਹੈ? ਕਹਿੰਦਾ ਜੀ ਮੈਂ ਤੁਹਾਡੇ ਸਾਹਮਣੇ ਪੜ੍ਹੀ ਹੈ, ਮੇਰੇ ਗਵਾਹ ਕਈ ਨੇ, ਮੇਰਾ ਗਵਾਹ ਸਭ ਤੋਂ ਵੱਡਾ ਵੇਖੋ ਤੁਹਾਡਾ ਨਵਾਬ ਆ, ਦੌਲਤ ਖਾਂ ਆ, ਮੇਰੇ ਨਾਲ ਨਾਲ ਬੈਠੇ ਸੀ ਨਾ, ਇਹਨਾਂ ਨੂੰ ਵੀ ਪਤਾ ਹੈ। ਸਤਿਗੁਰ ਕਹਿੰਦੇ ਜਿਹੜੇ ਮਨ ਨਾਲ ਜਿਹੜੀ ਤੁਸੀਂ ਨਮਾਜ਼ ਪੜ੍ਹੀ ਹੈ ਨਾ, ਉਹ ਸਰੀਰ ਨੇ ਪੜ੍ਹੀ ਹੈ ਤੁਹਾਡੇ ਨੇ। ਜਿਹੜਾ ਕੰਮ ਸਰੀਰ ਨੇ ਕਰਨਾ ਸੀ ਉਹ ਤੁਸੀਂ ਮਨ ਕੋ ਕਰਾਈ ਗਏ, ਜਿਹੜਾ ਮਨ ਨੇ ਕਰਨਾ ਸੀ ਉਹ ਸਰੀਰ ਕੋ ਕਰਾ ਲਿਆ। ਵੀ ਕਰਨਾ ਤੇ ਸਰੀਰ, ਘੋੜੀ ਤੇ ਬੰਨ੍ਹਣੀ ਸੀ ਸਰੀਰ ਨੇ, ਵਛੇਰੀ ਜਿਹੜੀ ਘਰੇ ਸੂਈ ਆ ਤੁਹਾਡੇ, ਜਿਹਦਾ ਤੁਹਾਨੂੰ ਡਰ ਪਿਆ ਸੀ ਵੀ ਖੂਹ 'ਚ ਨਾ ਡਿੱਗ ਪਏ, ਖੂਹ 'ਚ ਨਾ ਡਿੱਗ ਪਏ, ਖੂਹ 'ਚ ਨਾ ਡਿੱਗ ਪਏ, ਉਹ ਬੰਨ੍ਹਣੀ ਸੀ ਤੁਹਾਡੇ ਸਰੀਰ ਨੇ। ਸਰੀਰ ਤੁਹਾਡਾ ਇੱਥੇ ਮਸਜਿਦ 'ਚ ਆ ਤੇ ਮਨ ਦੇ ਨਾਲ ਤੁਸੀਂ ਕੋਈ ਆਪਣੀ ਉਹ ਵਛੇਰੀ ਸਾਂਭੀ ਜਾਂਦੇ ਹੋ। ਨਮਾਜ਼ ਕਿਹਨੇ ਪੜ੍ਹੀ ਫਿਰ? ਨਮਾਜ਼ ਤੇ ਪੜ੍ਹੀ, ਮਨ ਨਾਲ ਨਮਾਜ਼ ਪੜ੍ਹਨੀ ਸੀਗੀ। ਅਸਲ ਤੇ ਨਮਾਜ਼ ਉਹ ਜਿਹੜਾ ਮਨ ਨਾਲ ਪੜ੍ਹੇ। ਨਮਾਜ਼ ਨਾ ਪੜ੍ਹਦੇ ਫਿਰ ਉਹ ਸ਼ਰਮਿੰਦਾ ਹੋ ਗਿਆ ਆਖਰਕਾਰ, ਜਦੋਂ ਸੱਚ ਸਾਹਮਣੇ ਆਇਆ ਵੀ ਗੱਲ ਤੇ ਸਹੀ ਹੈ, ਵੀ ਮੇਰਾ ਮਨ ਤੇ ਇੱਥੇ ਹੈ ਹੀ ਨਹੀਂ ਸੀਗਾ, ਸਰੀਰ ਹੀ ਇੱਥੇ ਸੀਗਾ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਜਿਹੜਾ ਕਾਰਜ ਸਰੀਰ ਨਾਲ ਕਰਨ ਵਾਲਾ ਸੀ ਉਹ ਤੁਸੀਂ ਮਨ ਨਾਲ ਕੀਤਾ, ਤੇ ਜਿਹੜਾ ਮਨ ਨਾਲ ਕਰਨਾ ਸੀਗਾ ਉਹ ਤੁਸੀਂ ਸਰੀਰ ਨਾਲ ਕਰਨ ਰਹੇ ਹੋ। ਸੀਸ ਨਿਵਾਇਆ ਕਿਆ ਥੀਐ ਜਾਂ ਹਿਰਦੇ ਕਸੁੱਧੇ ਜਾਏ। ਮਨ ਵਿੱਚ ਕੁਝ ਹੋ ਰਿਹਾ, ਜਿੰਨਾ ਮਰਜ਼ੀ ਮੱਥੇ ਟੇਕੀ ਜਾ, ਜਿੰਨੀਆਂ ਮਰਜ਼ੀ ਨਮਾਜ਼ਾਂ ਅਦਾ ਕਰੀ ਜਾ, ਜੇ ਮਨ ਹੀ ਇੱਥੇ ਹੈ ਹੀ ਨਹੀਂ ਆ। ਤੇ ਨਵਾਬ ਅੱਗੋਂ ਬੋਲਿਆ, ਨਵਾਬ ਕਹਿੰਦਾ ਜੀ ਚਲੋ ਨਾਨਕ ਜੀ ਤੁਸੀਂ ਇਹਨਾਂ ਨਾਲ ਨਹੀਂ ਮੇਰੇ ਨਾਲ ਪੜ੍ਹ ਲੈਂਦੇ, ਚਲੋ ਇਹ ਤਾਂ ਵਛੇੜੀ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨਵਾਬ ਸਾਹਿਬ ਤੁਸੀਂ ਵੀ ਰਹਿਣ ਦਿਓ, ਤੁਸੀਂ ਵੀ ਰਹਿਣ ਦਿਓ। ਉਹ ਕਹਿੰਦੇ ਜੀ ਕਿਉਂ ਰਹਿਣ ਦਿਓ, ਮੈਂ ਤਾਂ ਪੜ੍ਹੀ ਹੈ ਨਾ। ਕਹਿੰਦੇ ਪੜ੍ਹੀ ਤੁਸੀਂ ਵੀ ਕੋਈ ਨਹੀਂ ਜੇ ਹੈਗੀ ਹੁਣ ਜੇ ਸੱਚ ਪੁੱਛਦੇ ਜੇ ਤੇ। ਉਹ ਕਹਿੰਦੇ ਮੈਂ ਕਿਉਂ ਨਹੀਂ ਪੜ੍ਹੀ? ਕਹਿੰਦੇ ਫਿਰ ਘੋੜੇ ਕੌਣ ਖਰੀਦਦਾ ਪਿਆ ਸੀ? ਜੇ ਤੁਸੀਂ ਨਮਾਜ਼ ਪੜ੍ਹੀ ਹੈ ਤੇ ਘੋੜੇ ਕੌਣ ਖਰੀਦਦਾ ਪਿਆ ਸੀ? ਤੁਹਾਡਾ ਮਨ ਤੇ ਕਾਬਲ ਪਹੁੰਚਿਆ ਪਿਆ ਸੀਗਾ, ਸਰੀਰ ਤੁਹਾਡਾ ਇੱਥੇ ਹੈ। ਇਹ ਬੰਦਗੀ ਜਿਹੜੀ ਹੈ ਇੱਕ ਮਨ ਇੱਕ ਚਿੱਤ ਹੋ ਕੇ ਪੜ੍ਹੀ ਜਾਣੀ ਹੈ, ਸਰੀਰ ਨਾਲ ਨਹੀਂ ਪੜ੍ਹੀ ਜਾਣੀ।
ਮਨ ਤਾਂ, ਤਨ ਤੁਹਾਡਾ ਇੱਥੇ ਸੁਲਤਾਨਪੁਰ ਲੋਧੀ 'ਚ ਆ, ਮਨ ਤੁਸੀਂ ਉੱਥੇ ਕਾਬਲ 'ਚ ਭੇਜ ਦਿੱਤਾ ਤੇ ਤੁਸੀਂ ਕਹਿੰਦੇ ਹੋ ਮੈਂ ਨਮਾਜ਼ ਪੜ੍ਹੀ ਹੈ। ਨਮਾਜ਼ ਤੁਸੀਂ ਵੀ ਕੋਈ ਨਾ ਪੜ੍ਹੀ। ਆਖਰਕਾਰ ਕਾਜੀ ਨੂੰ ਤੇ ਨਵਾਬ ਨੂੰ ਮਾਫੀ ਮੰਗਣੀ ਪਈ। ਮਾਫੀ ਮੰਗਣੀ ਪਈ ਵੀ ਨਹੀਂ, ਵਾਕਿਆ ਹੀ ਇਹ ਗੱਲ ਸਹੀ ਹੈ ਨਾਨਕ ਦੀ ਵੀ ਮਨ ਦੇ ਨਾਲ ਹੀ ਬੰਦਗੀ ਹੋਣੀ ਹੈ, ਮਨ ਦੇ ਨਾਲ ਹੀ ਅੱਲਾ, ਖੁਦਾ, ਰਾਮ, ਵਾਹਿਗੁਰੂ ਨੂੰ ਧਿਆਇਆ ਜਾਣਾ ਹੈ, ਤਨ ਦੇ ਨਾਲ ਨਹੀਂ। ਹਾਂ, ਮਨ ਹਠੀ ਹੈ, ਮਨ ਚੰਚਲ ਹੈ, ਮਨ ਭੱਜਦਾ ਹੈ, ਬਾਹਰ ਨੂੰ ਭੱਜਦਾ ਹੈ, ਇਹਨੂੰ ਮੋੜ ਕੇ ਲਿਆਉਣਾ, ਇਹਦੇ ਪਿੱਛੇ ਜਾਣਾ ਪੈਂਦਾ, ਸੁਰਤ ਨੂੰ ਭੇਜਣਾ ਪੈਂਦਾ ਇਹਨੂੰ ਮੋੜਨ ਵਾਸਤੇ। ਤੁਸੀਂ ਦੇਖੋਗੇ ਕੋਈ ਜਾਨਵਰ, ਕੋਈ ਪਸ਼ੂ ਰੱਖੀਏ ਨਾ ਘਰ ਦੇ ਵਿੱਚ, ਤੇ ਉਹ ਜਦੋਂ ਇੱਧਰ ਉੱਧਰ ਭੱਜਿਆ ਫਿਰੇ ਤੇ ਉਹਨੂੰ ਅਸੀਂ ਬਾਰ-ਬਾਰ ਮੋੜ ਕੇ ਲਿਆਉਂਦੇ ਹਾਂ। ਜਦੋਂ ਬਾਰ-ਬਾਰ ਮੋੜ ਕੇ ਲਿਆਉਂਦੇ, ਫਿਰ ਉਹਨੂੰ ਪਤਾ ਲੱਗ ਜਾਂਦਾ ਕਿ ਮੇਰਾ ਆਹ ਟਿਕਾਣਾ, ਮੈਂ ਇੱਥੇ ਖੜ੍ਹਨਾ। ਉਹਨੂੰ ਨਾ ਸੰਗਲ ਪਾਉਣ ਦੀ ਲੋੜ ਹੈ, ਨਾ ਰੱਸੀ ਪਾਉਣ ਦੀ ਲੋੜ ਆ, ਨਾ ਡਾਂਗ ਲੈ ਕੇ ਖੜ੍ਹਨ ਦੀ ਲੋੜ ਹੈ, ਉਹ ਆਪਣੇ ਆਪ ਉੱਥੇ ਆ ਕੇ ਖੜ੍ਹ ਜਾਊਗਾ, ਆਪਣੇ ਕਿੱਲੇ 'ਤੇ ਆਪਣੇ ਆਪ ਖੜ੍ਹ ਜਾਊਗਾ, ਕਿਉਂਕਿ ਮੋੜ ਮੋੜ ਕੇ ਉਹਨੂੰ ਅਸੀਂ ਲਿਆਂਦਾ ਹੀ ਉੱਥੇ ਆ। ਤੇ ਜਦੋਂ ਬਾਰ-ਬਾਰ ਮੋੜ ਮੋੜ ਕੇ ਮਨ ਨੂੰ ਲਿਆਵਾਂਗੇ ਨਾ, ਜਾਏਗਾ, ਇਹ ਨਹੀਂ ਕਿ ਨਹੀਂ ਜਾਏਗਾ, ਭੱਜੇਗਾ, ਇਹ ਦੌੜੇਗਾ, ਜ਼ਰੂਰ ਦੌੜੇਗਾ। ਇਹ ਜੇ ਪਹਿਲਾਂ ਹੀ ਟਿਕ ਗਿਆ, ਕਈ ਤਾਂ ਇਹ ਭਾਲਦੇ ਆ ਵੀ ਪਹਿਲਾਂ ਹੀ ਕੰਮ ਹੋ ਜੇ। ਉਹ ਪਤਾ ਕੀ ਕਹਿੰਦੇ ਨੇ, ਮਾਫ ਕਰਿਓ, ਸਾਡਾ ਸਾਰਿਆਂ ਦਾ ਹਾਲ ਹੈ, ਮੈਂ ਵੀ ਆਪਣਿਆਂ ਨੂੰ ਵਿੱਚੇ ਰੱਖਾਂ, ਆਪਾਂ ਸਾਰੇ ਇਹੀ ਚਾਹੁੰਦੇ ਹਾਂ। ਉਹ ਕੀ ਕਰੀਏ ਜੀ, ਗੁਰਦੁਆਰੇ ਜਾਈਦਾ, ਮਨ ਤੇ ਟਿਕਦਾ ਨਹੀਂ। ਬਾਣੀ ਤੇ ਪੜ੍ਹੀ ਦੀ ਹੈ, ਮਨ ਤੇ ਟਿਕਦਾ ਨਹੀਂ। ਉਹ ਭਲਿਆ, ਜੇ ਮਨ ਹੀ ਟਿਕ ਗਿਆ ਫਿਰ ਤੇ ਬਾਣੀ ਪੜ੍ਹਨ ਦੀ ਲੋੜ ਹੀ ਨਹੀਂ ਪੈਣੀ। ਮਨ ਨੂੰ ਟਿਕਾਉਣ ਵਾਸਤੇ ਤੇ ਬਾਣੀ ਪੜ੍ਹਨੀ ਹੈ, ਮਨ ਨੂੰ ਟਿਕਾਉਣ ਵਾਸਤੇ ਤੇ ਗੁਰੂ ਦੇ ਦਵਾਰ ਤੇ ਜਾਣਾ ਕਿ ਮਨ ਟਿਕ ਜਾਵੇ, ਇਹਦੇ ਅੰਦਰ ਸਬਰ ਆ ਜਾਵੇ, ਸੰਤੋਖ ਆ ਜਾਵੇ, ਇਹਦੀਆਂ ਤ੍ਰਿਸ਼ਨਾਵਾਂ ਦੇ ਉੱਪਰ ਕਾਬੂ ਪਾ ਲਵੇ। ਇਹ ਜਿਹੜਾ ਐਵੇਂ ਚਿੰਤਤ ਹੋਈ ਜਾਂਦਾ, ਚਿੰਤਾ ਲਈ ਬੈਠਾ ਏ, ਇਹਨੂੰ ਦਿਲਾਸਾ ਆਵੇ ਵੀ ਜੋ ਪਰਮਾਤਮਾ ਕਰ ਰਿਹਾ ਵਧੀਆ ਕਰ ਰਿਹਾ, ਜੋ ਕਰੇਗਾ ਵਧੀਆ ਕਰੇਗਾ। ਮਨ ਨੂੰ ਤੇ ਟਿਕਾਉਣਾ ਹੈ। ਜੇ ਮਨ ਪਹਿਲਾਂ ਹੀ ਟਿਕ ਗਿਆ, ਆਪਾਂ ਬਾਹਰੋਂ ਟਿਕਾ ਕੇ ਕਹੀਏ ਵੀ ਬਾਹਰੋਂ ਮਨ ਟਿਕ ਜੇ ਤੇ ਆਪਾਂ ਗੁਰਦੁਆਰੇ ਜਾਵਾਂਗੇ, ਉਹ ਭਲਿਆ ਤਾਂ ਮਨ ਟਿਕੇ ਨੂੰ ਗੁਰਦੁਆਰੇ ਦੀ ਲੋੜ ਨਹੀਂ ਆ, ਮਨ ਟਿਕਾਉਣ ਵਾਸਤੇ ਗੁਰਦੁਆਰੇ ਦੀ ਲੋੜ ਆ। ਗੁਰੂ ਦਾ ਦਵਾਰ, ਇਹ ਦਰ ਇਸ ਕਰਕੇ ਬਣਿਆ ਕਿ ਇੱਥੋਂ ਤੁਸੀਂ ਸਿੱਖਿਆ ਲੈ ਕੇ ਆਪਾਂ ਆਪਣਾ ਮਨ ਟਿਕਾ ਸਕੀਏ, ਮਨ ਨੂੰ ਟਿਕਾ ਸਕੀਏ। ਤੇ ਸਤਿਗੁਰ ਕਹਿੰਦੇ ਭਈ ਮਨ ਜਦੋਂ ਭੱਜਦਾ ਹੈ ਨਾ ਇੱਧਰ ਉੱਧਰ ਤ੍ਰਿਸ਼ਨਾਵਾਂ ਕਾਮਨਾਵਾਂ ਵੱਲ, ਫਿਰ ਇਹ ਦਿਨ ਪ੍ਰਤੀ ਦਿਨ ਮੈਲ ਚੜ੍ਹਾਈ ਜਾਂਦਾ ਹੈ। ਤੇ ਸਤਿਗੁਰ ਕਹਿੰਦੇ ਮਨ ਮੈਲਾ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਇਹ ਜਗਤ ਭਰਮ ਭੁਲਾਇਆ ਵਿਰਲਾ ਬੁੱਝੈ ਕੋਏ। ਵਿਰਲੇ ਮਨੁੱਖ ਨੇ ਜਿਹੜੇ ਇਸ ਗੱਲ ਨੂੰ ਸਮਝਦੇ ਨੇ, ਸਾਰੇ ਸੰਸਾਰ ਨੂੰ ਭਰਮ ਦੇ ਵਿੱਚ ਪਾਇਆ ਹੋਇਆ ਇਸ ਨੇ। ਮਨ ਨੇ ਸਾਰੇ ਸੰਸਾਰ ਨੂੰ ਹੀ ਭਰਮ ਦੇ ਵਿੱਚ ਪਾਇਆ ਹੋਇਆ।
ਇੱਥੇ ਵਿਰਲੇ ਮਨੁੱਖ ਨੇ ਜਿਹੜੇ ਕਾਬੂ ਪਾਉਂਦੇ ਨੇ। ਸਤਿਗੁਰੂ ਕਲਗੀਧਰ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਵੀ ਮਨ ਦੀ ਜਦੋਂ ਗੱਲ ਕੀਤੀ ਨਾ, ਤੇ ਜਦੋਂ ਦਮਦਮਾ ਸਾਹਿਬ ਸਨ ਸਤਿਗੁਰੂ, ਸਤਿਗੁਰੂ ਜੀ ਨੇ ਪਹਿਰੇ ਤੇ ਸਿੰਘ ਦੋ ਖੜ੍ਹੇ ਕੀਤੇ ਤੇ ਕੋਲ ਪੈਂਦੀ ਸੀ ਰਾਸ, ਨਾਚ ਗਾਣੇ ਹੋ ਰਹੇ ਸਨ। ਰਾਸ ਉਹਨੂੰ ਕਿਹਾ ਜਾਂਦਾ ਜਿਹੜੇ ਰਾਤੀ ਡਰਾਮੇ ਹੁੰਦੇ ਨੇ, ਗਾਣੇ ਨਾਚ ਹੁੰਦੇ ਨੇ, ਜਿਵੇਂ ਰਾਮਲੀਲਾ ਲੱਗਦੀਆਂ ਨੇ ਨਾ, ਇੱਦਾਂ ਰਾਸ ਪਿਆ ਕਰਦੀਆਂ ਸਨ। ਉਹ ਮਨ ਦੇ ਵਿੱਚ ਉਹਨਾਂ ਦੇ ਆ ਰਿਹਾ ਵੀ ਕਿਉਂ ਨਾ ਹੋਵੇ ਰਾਸ ਵੇਖ ਆਈਏ। ਉਹ ਕਹਿੰਦੇ ਜਾਵਾਂਗੇ ਕਿਵੇਂ? ਕਹਿੰਦੇ ਵੀ ਇੱਦਾਂ ਕਰਦੇ ਆ ਵੀ ਉਹ ਫਲਾਣੇ ਫਲਾਣੇ ਸਿੰਘ ਨੂੰ ਨਾ ਇੱਥੇ ਖੜ੍ਹਾ ਕਰ ਦਿੰਦੇ ਹਾਂ, ਆਪਾਂ ਜਾ ਆਉਂਦੇ ਹਾਂ। ਉਹ ਉਹਨਾਂ ਨੂੰ ਕਹਿ ਲਓ ਕਿ ਬਹਾਨਾ ਦੇ ਕਰਕੇ, ਜਿੱਦਾਂ ਮਰਜ਼ੀ ਕਹਿ ਲਓ, ਜਿਹਨੂੰ ਆਪਾਂ ਸਿੱਧੇ ਸ਼ਬਦਾਂ 'ਚ ਕਹਿੰਦੇ ਵੀ ਪਟਾ ਲਿਆ ਉਹਨਾਂ ਨੂੰ ਵੀ ਤੁਸੀਂ ਇੱਥੇ ਖੜ੍ਹੋ, ਅਸੀਂ ਜਾਂਦੇ ਹਾਂ। ਉਹ ਖੜ੍ਹ ਗਏ। ਉਹ ਕਹਿੰਦੇ ਠੀਕ ਹੈ ਵੀ ਤੁਸੀਂ ਜਾਓ ਵੀ ਜਿੱਥੇ ਜਾਣਾ। ਉਹ ਦੱਸ ਵੀ ਗਏ ਵੀ ਅਸੀਂ ਫਲਾਣੀ ਜਗ੍ਹਾ 'ਤੇ ਚੱਲੇ। ਉਹ ਆਵਾਜ਼ ਆਉਂਦੀ ਸੀ, ਕੰਨਾਂ 'ਚ ਪੈਂਦੀ ਸੀ, ਉਹ ਚਲੇ ਗਏ। ਹੁਣ ਜਿਹੜੇ ਇੱਥੇ ਪਹਿਰੇ 'ਤੇ ਖੜ੍ਹੇ ਨੇ ਅਤੇ ਸਤਿਗੁਰੂ ਆਰਾਮ ਕਰ ਰਹੇ ਨੇ, ਉਹ ਨਾ ਸਤਿਗੁਰੂ ਜੀ ਨੇ ਕੋਈ ਹਿਲਜੁਲ ਕੀਤੀ, ਨਾ ਸਤਿਗੁਰੂ ਜੀ ਉੱਠੇ ਨੇ। ਅਤੇ ਜਿਹੜੇ ਪਹਿਰੇ 'ਤੇ ਖੜ੍ਹੇ ਨੇ ਉਹ ਦੁਖੀ ਹੋ ਰਹੇ ਨੇ। ਕਹਿੰਦੇ ਲੈ ਦੱਸ, ਉਹ ਤਾਂ ਚਲੇ ਗਏ, ਇਸ ਡਿਊਟੀ ਉਹਨਾਂ ਦੀ ਸੀ ਅਤੇ ਉਹ ਜਾ ਕਰਕੇ ਰਾਸ ਵੇਖਦੇ ਪਏ ਨੇ ਅਤੇ ਅਸੀਂ ਇੱਥੇ ਖੜ੍ਹੇ ਹਾਂ, ਅਸੀਂ ਵੀ ਚਲੇ ਜਾਂਦੇ, ਗੁਰੂ ਸਾਹਿਬ ਕਿਹੜੇ ਉੱਠੇ ਨੇ, ਅਸੀਂ ਵੀ ਚਲੇ ਜਾਣਾ ਸੀ, ਗੁਰੂ ਸਾਹਿਬ ਕਿਹੜੇ ਉੱਠੇ ਨੇ, ਅਸੀਂ ਵੀ ਵੇਖ ਆਉਂਦੇ, ਅਸੀਂ ਇੱਥੇ ਖੜ੍ਹੇ ਹਾਂ। ਜਿਹੜੇ ਉੱਥੇ ਗਏ ਸਨ ਉਹ ਨਾ ਹੈ ਤੇ ਖੜ੍ਹੇ ਉੱਥੇ ਸਰੀਰ, ਪਰ ਮਨ ਜਿਹੜਾ ਉਹ ਇਸ ਗੱਲ ਪਿੱਛੇ ਲੱਗਿਆ ਹੋਇਆ ਵਾ ਵੀ ਜੇ ਸਤਿਗੁਰੂ ਉੱਠ ਪਏ, ਕਿਤੇ ਸਤਿਗੁਰੂ ਉੱਠ ਨਾ ਪਏ ਹੋਣ, ਸਤਿਗੁਰੂ ਜੀ ਨੂੰ ਪਤਾ ਨਾ ਲੱਗ ਜੇ ਕਿਤੇ ਵੀ ਕਿੱਥੇ ਗਏ ਆ, ਬੜੀ ਮਾਰ ਪੈਣੀ ਹੈ, ਪੁੱਛ ਗਿੱਛ ਹੋਣੀ ਹੈ, ਬੜੀ ਕੁੱਟ ਪਏਗੀ। ਅਤੇ ਮਨ ਇੱਥੇ ਆ ਗੁਰੂ ਦੇ ਚਰਨਾਂ 'ਚ, ਤਨ ਰਾਸਤੇ ਆ। ਜਿਹੜੇ ਤਨ ਗੁਰੂ ਦੇ ਬਾਹਰ ਪਹਿਰਾ ਦੇ ਰਹੇ ਨੇ, ਮਨ ਰਾਸਤੇ ਆ। ਅਗਲਾ ਦਿਨ ਦੀਵਾਨ ਸੱਜਿਆ, ਸਤਿਗੁਰ ਕਹਿੰਦੇ ਹਾਜ਼ਰ ਗੈਰ ਹਾਜ਼ਰ, ਗੈਰ ਹਾਜ਼ਰ ਹਾਜ਼ਰ। ਹੁਣ ਬਾਰ ਬਾਰ ਇਹੀ ਗੱਲ ਕਹੀ ਜਾਂਦੇ ਨੇ ਦੀਵਾਨ ਦੇ ਵਿੱਚ। ਉਹ ਸਿੰਘਾਂ ਨੇ ਕਿਹਾ, ਸਤਿਗੁਰੂ ਜੀ ਕੀ ਗੱਲ ਹੋ ਗਈ ਅੱਜ, ਕੌਣ ਗੈਰ ਹਾਜ਼ਰ ਆ ਤੇ ਕੌਣ ਹਾਜ਼ਰ ਆ? ਵੀ ਹਾਜ਼ਰ ਗੈਰ ਹਾਜ਼ਰ ਤੇ ਗੈਰ ਹਾਜ਼ਰ ਹਾਜ਼ਰ, ਇਹ ਕਿਹੜੀ ਨਿਵੇਕਲੀ ਗੱਲ ਹੀ ਕਰ ਛੱਡੀ। ਕਲਗੀਧਰ ਪਿਤਾ ਕਹਿਣ ਲੱਗੇ, ਉਹਨਾਂ ਚਵਾਂ ਨੂੰ ਬੁਲਾ ਲਿਆ, ਕਹਿੰਦੇ ਇਹਨਾਂ ਨੂੰ ਪੁੱਛੋ, ਇਹ ਹੀ ਦੱਸਣਗੇ। ਹੁਣ ਸਤਿਗੁਰੂ ਜੀ ਨੂੰ ਸਮਝ ਲੱਗ, ਉਹਨਾਂ ਨੂੰ ਵੀ ਸਮਝ ਲੱਗ ਗਈ ਵੀ ਗੁਰੂ ਸਾਹਿਬ ਨੂੰ ਸਾਰੀ ਸਮਝ ਲੱਗ ਗਈ ਹੈ। ਉਹ ਕਹਿੰਦੇ ਦੱਸੋ ਵੀ। ਉਹ ਕਿ ਦੋ ਜਿਹੜੇ ਗਏ ਸਨ, ਉਹ ਕਹਿਣ ਲੱਗੇ ਅਸੀਂ ਗਏ ਤੇ ਜ਼ਰੂਰ ਸੀਗੇ, ਪਰ ਮਨ ਸਾਡਾ ਇੱਥੇ ਸੀਗਾ।
ਤੇ ਜਿਹੜੇ ਇੱਥੇ ਵਾਲੇ ਕਹਿੰਦੇ ਵੀ ਅਸੀਂ ਗਏ ਤੇ ਨਹੀਂ, ਪਰ ਮਨ ਸਾਡਾ ਉੱਥੇ ਸੀ। ਸਤਿਗੁਰ ਕਹਿੰਦੇ ਵੀ ਜਿਹੜੇ ਤੇ ਇੱਥੇ ਸਨ, ਉਹਨਾਂ ਦੇ ਮਨ ਉੱਥੇ ਤੁਰੇ ਫਿਰਦੇ ਸਨ, ਜਿਹੜੇ ਉੱਥੇ ਗਏ ਤਨ ਕਰਕੇ ਉਹਨਾਂ ਦੇ ਮਨ ਇੱਥੇ ਸਨ। ਇਸ ਕਰਕੇ ਜਿਹੜੇ ਹਾਜ਼ਰ ਸਨ ਉਹ ਗੈਰ ਹਾਜ਼ਰ ਹੋ ਗਏ, ਤੇ ਜਿਹੜੇ ਗੈਰ ਹਾਜ਼ਰ ਸਨ ਉਹ ਹਾਜ਼ਰ ਹੋ ਗਏ। ਇਹ ਮਨ ਦੀਆਂ ਖੇਡਾਂ ਨੇ। ਇਸ ਕਰਕੇ ਸਤਿਗੁਰ ਕਹਿੰਦੇ, ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿਤ ਭਾਏ, ਹਰ ਕੀਆਂ ਸਦਾ ਸਦਾ ਵਡਿਆਈਆਂ। ਹਰੀ ਦੀਆਂ ਤੇ ਵਡਿਆਈਆਂ ਨੇ, ਉਹਦੀਆਂ ਤੇ ਬਖਸ਼ਿਸ਼ਾਂ ਨੇ। ਉਹ ਕਿਵੇਂ ਕਿਸੇ ਨੂੰ ਸਮਝਾ ਦੇਵੇ, ਕਿਵੇਂ ਕਿਸੇ ਨੂੰ ਸਿੱਧੇ ਰਸਤੇ ਪਾ ਦੇਵੇ।